ਕਾਲਪੁਰਖ ਦਾ ਸਭ ਤੋਂ ਵੱਡਾ ਧੰਨਵਾਦ ਕਰਨਾ ਵਾ ਉਸ ਪਰਮੇਸ਼ਰ ਦਾ ਜਿਹਦੇ ਹੁਕਮ ਵਿੱਚ ਸਾਰਾ ਸੰਸਾਰ ਚੱਲਦਾ ਹੈ ਮੇਰੀ ਉਹਨਾਂ ਨੇ ਬਾਹਮ ਫੜੀ ਤੇ ਮੇਰਾ ਤਰਲਾ ਕਾਲੀ ਦਲ ਤੱਕ ਪਹੁੰਚਾਇਆ ਤੇ ਮੈਨੂੰ ਕਾਲੀ ਦਲ ਨੇ ਅੱਜ ਆਪਣੇ ਘਰ 'ਚ ਸ਼ਾਮਲ ਕਰ ਲਿਆ ਮੈਂ ਬੜੇ ਚਿਰ ਦਾ ਮਿੰਟਾਂ ਕਰਦਾ ਸੀਗਾ ਤਰਲੇ ਲੈਂਦਾ ਸੀਗਾ ਤੇ ਜਿਸ ਪਾਰਟੀ 'ਚ ਮੈਂ ਜੰਮਿਆ ਵਾਂ ਜਿਸ ਪਾਰਟੀ ਨੇ ਮੈਨੂੰ ਪਿੰਡ ਦਾ ਮੈਂਬਰ ਪੰਚਾਇਤ ਬਣਾਇਆ ਸਰਪੰਚ ਬਣਾਇਆ گورنر ਕਾਉਂਸਲ ਦਾ ਮੈਂਬਰ ਬਣਾਇਆ ਸ਼ਰੋਣੀ ਕਮੇਟੀ ਦਾ ਮੈਂਬਰ ਮੈਂ 99 ਤੋਂ ਅੱਜ ਤੱਕ ਬਣਿਆ ਹੋਇਆ ਵਾਂ ਕਾਲੀ ਦਲ ਵਿੱਚ ਮੈਂ 10 ਸਾਲ ਜ਼ਿਲ੍ਹੇ ਦਾ ਆਪਣੇ ਪੰਜਾਬ ਕੈਬਨਿਟ ਦਾ ਵਜੀਰ ਰਿਆ ਮਾਂ ਔਰ ਲੰਬਾ ਸਮਾਂ ਮੈਂ ਜ਼ਿਲ੍ਹੇ ਦਾ ਜ਼ਹਿਦਾਰ ਰਿਆ ਸ਼ਰੋਣੀ ਕਮੇਟੀ ਦਾ ਮੈਂਬਰ ਰਿਆ ਵਾਂ ਇਸ ਪਾਰਟੀ ਦਾ ਮੈਂ ਕਿਤੇ ਇੰਨੇ ਦੇ ਸਕਦਾ ਜੇ ਤੇ ਇੱਕ ਦਰਿਆ ਦੇ ਪਾਣੀ ਵਾਂਗੂ ਪਾਣੀ ਤੁਰਦਾ ਜਾ ਰਿਹਾ ਮੇਰੀ ਜ਼ਿੰਦਗੀ ਵਿੱਚ 10-11 ਮੁੱਖ ਮੰਤਰੀ ਹੋਏ ਨੇ ਤੇ ਸਾਰਿਆਂ ਦਾ ਨਾਂ ਦਾ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਕਿਹੜਾ-ਕਿਹੜਾ ਹੋਇਆ ਵਾ 2 ਸਾਲ ਬਾਅਦ ਲੋਕਾਂ ਨੂੰ ਚੇਤਾ ਭੁੱਲ ਜਾਂਦਾ ਮੈਂ ਵਜ਼ੀਰ ਰਿਆਮ ਉਹ ਵੱਧ ਤੋਂ ਵੱਧ ਬੰਦਾ ਇਹੋ ਹੀ ਸੋਚੇ ਸੋਚਦਾ ਨਵੇਂ ਮੈਂ ਐਮਐਲਏ ਬਣ ਜਾਵਾਂ ਮੈਂ ਵਜ਼ੀਰ ਬਣ ਜਾਵਾਂ ਤੇ ਫਿਰ ਇੱਕ ਦਿਨ ਸਾਬਕਾ ਬਣਨਾ ਹੀ ਹੈ ਨਾ ਤੇ ਮੈਂ ਸਾਬਕਾ ਤੇ ਮੇਰੇ ਕੋ ਕਿਹਨੇ ਇਲਾਜ ਨਹੀਂ ਲੈਣਾ ਪਰ ਜਿਸ ਪਾਰਟੀ ਵਿੱਚ ਜਨਮ ਲਿਆ ਜਿਨੇ ਇੰਨਾ ਕੁਝ ਦਿੱਤਾ ਮੈਂ ਆਖਰੀ ਸਾਹ ਵੀ ਉਸੇ ਪਾਰਟੀ ਚ ਲੈਣਾ ਚਾਹੁੰਦਾ ਔਰ ਮੈਂ ਤਰਲੇ ਮਾਰਦਾ ਹਾਂ ਮੈਨੂੰ ਪਾਰਟੀ ਚ ਸ਼ਾਮਲ ਕਰ ਲੋ ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ ਮੈਨੂੰ ਪਾਰਟੀ ਚ ਸ਼ਾਮਲ ਕੀਤਾ ਮੈਨੂੰ ਕੋਈ ਲਾਲਚ ਨਹੀਂ ਹੁਣ ਕਿ ਮੈਨੂੰ ਕੋਈ ਚਾਹੀਦਾ ਪਾਰਟੀ ਕੋਲੋਂ ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੂਰਾਂਗਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ ਮੈਂ ਆ ਹੁਣ ਜਿਹੜੇ ਆਉਂਦੇ ਨੇ ਗੱਲਾਂ ਕਰਦੇ ਨੇ ਆਜ ਜਾਏ ਤਾਂ ਸਿਰੇ ਟਿਕਟ ਦਿਓ ਜੀ ਨਹੀਂ ਦਿੱਤੀ ਤਾਂ ਅਸੀਂ ਚੱਲੇ ਜੇ ਆਮਚ ਅਸੀਂ ਚੱਲੇ ਜੇ ਕਾਂਗਰਸ ਚ ਅਸੀਂ ਚੱਲੇ ਜੇ ਫਲਾਣੇ ਚ ਅੱਠਾਂ ਪੈਰਾਂ ਚ ਹੀ ਇਹ ਸੀਨੀਅਰ ਬਣ ਜਾਂਦੇ ਨੇ ਔਰ ਇਹੋ ਹੀ ਪਾਰਟੀ ਦੀ ਗਲਤੀ ਹੈ ਵੀ ਜਿਹੜਾ ਅੱਠਾਂ ਪੈਰਾਂ ਚ ਸੀਨੀਅਰ ਬਣਾ ਦਿੰਦੇ ਨੇ ਉਹੋ ਹੀ ਪਾਰਟੀ ਦਾ ਨੁਕਸਾਨ ਕਰਦਾ ਆ ਬੈਠੇ ਨੇ ਮੂਸਲ ਬਣ ਕੇ ਬੋਰ ਬਣ ਕੇ ਆ ਜਿਹੜੇ 8 10 ਸਾਡੇ ਟੱਬਰ ਦੇ ਜੀ ਪਰਾਂ ਹੋ ਕੇ ਬੈਠੇ ਨੇ ਨਾ ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਛੰਡਾਈ ਹੈ ਢਿੰਡਸਾ ਸਾਹਿਬ ਨੇ ਬਾਦਲ ਸਾਹਿਬ ਤੋਂ ਬਾਅਦ ਸੈਕੰਡ ਕਮਾਂਡ ਸੰਭੀ ਅੱਜ ਪਰਾਂ ਬੈਣ ਦਾ ਮੌਕਾ ਨਹੀਂ ਆਖਰੀ ਸਟੇਜ ਤੇ ਨੇ ਤੇ ਆਖਰੀ ਸਟੇਜ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਤਾਕਤ ਅਕਾਲੀ ਦਲ ਦੀ ਲਾ ਦੇਣੀ ਚਾਹੀਦੀ ਹੈ ਮੈਂ ਅਪੀਲ ਕਰਾਂਗਾ ਮੈਂ ਤਰਲਾ ਵੀ ਮਾਰਾਂਗਾ ਮੈਂ ਪੈਰ ਵੀ ਫੜਾਂਗਾ ਉਹਦੇ 'ਚ ਢਿੰਡਸਾ ਸਾਹਿਬ ਬੈਠੇ ਨੇ ਰਖੜਾ ਸਾਹਿਬ ਬੈਠੇ ਨੇ ਅੱਜ ਚੰਦੂ ਮਾਹਰਾਜੀ ਬੈਠੇ ਨੇ ਮਲੂਕਾ ਜੀ ਬੈਠੇ ਨੇ ਇਹ ਪੁਰਾਣੇ ਬੰਦੇ ਨੇ ਸਾਡੇ ਇਸ ਪਾਰਟੀ ਚ ਜਾਣ ਪਾਉਣ ਵਾਲੇ ਲੋਕ ਨੇ ਔਰ ਮੈਂ ਸਮਝਦਾ ਕਿ ਜਿੰਨਾ ਚਿਰ ਉਹ ਪਰ੍ਹਾਂ ਰਹਿੰਦੇ ਨੇ ਉਹ ਪਾਰਟੀ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ ਕੋਈ ਸੁਖਬੀਰ ਚ ਦੋਸ਼ ਨਹੀਂ ਪਰ ਏਜੰਸੀਆਂ ਨੇ ਚਾਰਚ ਫੇਰ ਸੁਖਬੀਰ ਨੂੰ ਘੇਰਿਆ ਜਿਵੇਂ ਕਾਂਗਰਸੀਆਂ ਏਜੰਸੀਆਂ ਨੇ ਕਾਲੀ ਦਲ ਨੂੰ ਘੇਰ ਕੇ ਨੁਕਸਾਨ ਕੀਤਾ ਸੀਗਾ ਅੱਜ ਉਸੇ ਤਰ੍ਹਾਂ ਏਜੰਸੀਆਂ ਨੇ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਾ ਪਾਇਆ ਹੋਇਆ ਵਾ ਆ ਪੰਜਾਬ ਦੇ ਲੋਕੋ ਅਣਖੀ ਲੋਕੋ ਗੱਲ ਨੂੰ ਸਮਝਣ ਵਾਲੇ ਸਿਆਣਿਓ ਅਕਾਲੀ ਦਲ ਨੂੰ ਬਚਾਈਏ ਇੱਕੋ ਇੱਕ ਅਕਾਲੀ ਦਲ ਦੀ ਪਾਰਟੀ ਏ ਜਿਹੜੀ ਸਿੱਖਾਂ ਦੀ ਗੱਲ ਦੁਨੀਆ 'ਚ ਕਰਦੀ ਬਦਲਾ ਬਹੁਤ ਵੱਡਾ ਹੋ ਗਿਆ ਆ ਡੈਮੋਕ੍ਰੇਸੀ ਦਾ ਬੇੜਾ ਹੀ ਗਰਕ ਕਰ ਛੜਿਆ ਇਹਨਾਂ ਨੇ ਲੋਕਤੰਤਰ ਜਿਹੜਾ ਪੰਚਾਇਤ ਤੋਂ ਸ਼ੁਰੂ ਹੁੰਦਾ ਇਹ ਪੰਚਾਇਤ ਦੇ ਵਿੱਚ ਲੋਕਤੰਤਰ ਰਹਿ ਗਿਆ ਵਾ ਲੋਕਤੰਤਰ ਦਾ ਸਤਿਆਨਾਸ਼ ਕਰ ਦਿੱਤਾ ਮੈਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗਾ ਕਿ ਜੇ ਮੇਰੀ ਆਵਾਜ਼ ਸੁਣਦੇ ਨੇ ਤੇ ਦਖਲ ਦੇਣ ਪੰਜਾਬ ਦੀ ਧਰਤੀ ਤੇ ਲੋਕਤੰਤਰ ਨੂੰ ਬਚਾ ਲੈਣ ਨਹੀਂ ਤੇ ਇਹ ਨਾਮਿਨੇਟ ਪੰਚਾਇਤਾਂ ਕਰਨ ਦਾ ਅਧਿਕਾਰ ਦੇ ਦੇਣ ਪਿੱਛੇ ਦੀ ਸਰਕਾਰ ਆਏ ਨਾਮਿਨੇਟ ਕਰ ਲੈ ਲੋਕਾਂ ਨੂੰ ਨਾ ਲੜਾਈਏ ਨਾ ਪੜਾਈਏ ਭਰਾਵਾਂ ਨੂੰ ਨਾ ਸਿਰ ਇੱਕ ਦੂਜੇ ਕੋ ਪਰਵਾਈਏ ਵਿਰੋਧੀਆਂ ਕੋਲੋਂ ਤਾਂ ਸਿੱਖੀ ਦਾ ਬਹੁਤ ਕੁਝ ਸਿੱਖਿਆ ਵਿਰੋਧੀਆਂ ਜਿਹੜੇ ਮੇਰਾ ਵਿਰੋਧ ਕਰਦੇ ਰਹੇ ਨੇ ਨਾ ਇਹਨਾਂ ਆਪਣੇ ਆਪ ਨਹੀਂ ਆਪਣੀ ਹਵਾਨਾ ਲਈ ਮਰ ਜਾਣਾ ਮੈਂ ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ ਪਾਪੀ ਕੋ ਮਾਰਨੇ ਲਈ ਪਾਪ ਹੀ ਮਾਂ ਬਲੀਏ ਕਈ ਲੋਕ ਇਹਨੇ ਗਲਤ ਕੰਮ ਕਰ ਜਾਂਦੇ ਨੇ ਨਾ ਰਾਤ ਨੀਂਦ ਆਉਂਦੀ ਐ ਨਾ ਦਿਨੇ ਆਉਂਦੀ ਐ ਉਹ ਰੋਜ਼ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ ਰੋਜ਼ ਹੀ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ ਉਹਨਾਂ ਨੂੰ ਇੱਕ ਵਾਰੀ ਮਾਰਨ ਦੀ ਲੋੜ ਆ ਜਿਹੜੇ ਆਪਣੇ ਚ ਬੈਂਦੇ ਉਹਨਾਂ ਚ ਜਾਨ ਥੋੜੀ ਹੁੰਦੀ ਓ ਮੁੱਕ ਜਾਂਦੀ ਹੁੰਦੀ ਆਪਣੇ ਆਪ ਹੀ ਮੁੱਕ ਜਾਣੀ ਐ ਹੁਣ ਜਿੰਨੀ ਕ ਮੇਰੇ ਚ ਵਾਦੀ ਜਾਣੀ ਐ ਉਨੀ ਉਹਨਾਂ ਦੀ ਨਿਕਲਦੀ ਜਾਣੀ ਹੈ ਪੂਰਾ ਹੋਏਗਾ ਤਨ ਦਈ ਦੇ ਨਾਲ ਲੜਾਂਗੇ ਬੰਬੇਰੀਆਂ ਪਵਾਵਾਂਗੇ ਹਾਂ ਜੁੰਡਿਆਂ ਤੋਂ ਫੜ ਫੜ ਕੇ ਫੇਰਾਂਗੇ ਉਹਨਾਂ ਨੂੰ ਰਾਜਨੀਤੀ 'ਚ ਨੰਗਿਆ ਕਰਾਂਗੇ ਲੋਕਤੰਤਰ ਦੀ ਭਾਲੀ ਕਰਾਂਗੇ ਲੋਕਾਂ 'ਚ ਵਿਸ਼ਵਾਸ ਰੱਖਾਂਗੇ ਲੋਕਾਂ ਦਾ ਦਿਲ ਜਿੱਤਾਂਗੇ ਲੋਕਾਂ ਦੇ ਦਿਲਾਂ ਤੇ ਰਾਜ ਕਰਾਂਗੇ ਕੋਈ ਪਾਰਟੀ ਕੋ ਮੰਗ ਨਹੀਂ ਪਾਰਟੀ ਜੋ ਦਿੱਤਾ ਮੈਂ ਦੇਣੀ ਨਹੀਂ ਦੇ ਸਕਦਾ ਪਾਰਟੀ ਦਾ ਪਾਰਟੀ ਮੰਗ ਤੇ ਮੂਜੀ ਲੋਕ ਰੱਖਦੇ ਨੇ ਮੈਂ ਮੂਜੀ ਨਹੀਂਗਾ ਮੈਂ ਸ਼ੀਦਾਂ ਦੇ ਸਤਨ ਤੇ ਬੈਠਾ ਆਵਾ ਮੈਂ ਪਾਰਟੀ ਕੋ ਕੋਈ ਮੰਗ ਨਹੀਂ ਰੱਖਦਾ ਮੈਂ ਪਾਰਟੀ ਦੀ ਸੇਵਾ ਕਰਾਂ। ਤਾਂ ਪਾਰਟੀ ਦੀ ਮਰਜ਼ੀ ਹੈ। ਮੈਂ ਨਹੀਂ ਲੜੂੰਗਾ। ਪਾਰਟੀ ਦੀ ਮਰਜ਼ੀ ਹੈ ਏ ਨੂੰ ਲੜਾਉਣ, ਬੀ ਨੂੰ ਲੜਾਉਣ, ਸੀ ਨੂੰ ਲੜਾਉਣ ਜਿਹਨੂੰ ਲੜਾਉਣ ਜਿਹਨੂੰ ਲੜਾਉਣ ਤਨਦਈ ਨਾ ਨਾਲ ਆ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ। ਮੈਂ ਸ਼ੀਦਾ ਦੇ ਸਤਾਨ ਤੇ ਆ। ਮੈਂ ਤਨਦਈ ਨਾ ਕਾਲੋਂ ਦੀ ਮਦਦ ਕੀਤੀ ਸੀ। ਤਨਦਈ ਨਾ ਉਹਦਾ ਪਿਓ ਸਾਡਾ ਯਾਰ ਸੀ। ਸਾਡਾ ਭਰਾ ਸੀ। ਅਸੀਂ ਇਕੱਠੇ ਕੰਮ ਕਰਦੇ ਰਹੇ ਆ। ਉਹਦੀ ਮਾਤੀ ਮਾਰੀ ਗਈ ਹੈ ਜਿਹੜਾ ਪਾਰਟੀ ਛੱਡ ਗਿਆ ਨਹੀਂ ਤੇ ਉਹ ਉਹਦਾ ਬਦਲ ਹੀ ਕੋਈ ਨਹੀਂ ਸੀਗਾ ਉਹਦੇ ਮੱਤ ਮਾਰੀ ਗਈ ਮੈਂ ਉਹਦੀ ਵੀ ਮਦਦ ਕੀਤੀ ਹੈ ਜਿਹੜਾ ਆਂਦਾ ਹੀ ਮੇਰੀ ਮਦਦ ਨਹੀਂ ਕੀਤੀ ਚਲੋ ਕੋਸ਼ਿਸ਼ ਕਰਾਂਗੇ ਸਾਰਾ ਜ਼ਿਲ੍ਹਾ ਆਰਗੇਨਾਈਜ਼ ਕਰਕੇ ਤੇ ਕੋੜੀ ਤੇ ਚੜੀਆ ਮੈਨੂੰ ਖੁਸ਼ੀ ਹੈ ਮੈਂ ਦੋ ਵਾਰੀ ਆਪਣੀ ਪ੍ਰਧਾਨਗੀ ਥੱਲੇ ਸਾਰਾ ਸਾਰਾ ਜ਼ਿਲ੍ਹਾ ਜਿੱਤਦਾ ਰਿਹਾ ਹਾਂ